ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ Punjabi Viewership, ਤੁਹਾਡਾ ਆਪਣਾ YouTube channel. ਅੱਜ ਸਾਰਾ ਦਿਨ ਹੱਲੇ ਗੁੱਲੇ ਦਾ ਦਿਨ ਰਿਹਾ। ਬੀਤੀ ਰਾਤ ਤੁਹਾਨੂੰ ਪਤਾ ਹੀ ਆ ਕਿ ਭਾਰਤ ਸਰਕਾਰ ਤੇ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਆਪਣੀ ਇੱਕ ਵੱਡੀ ਕਾਰਵਾਈ ਕਰਤੀ ਸੀ। ਜਿਹੜੇ ਅੱਤਵਾਦੀਆਂ ਦੇ ਟਿਕਾਣੇ ਸੀ, ਉਹਨਾਂ ਟਿਕਾਣਿਆਂ ਦੇ ਉੱਪਰ ਹਮਲਾ ਕੀਤਾ ਭਾਰਤ ਸਰਕਾਰ ਨੇ ਤੇ ਬੀਤੀ ਰਾਤ ਇਹ ਹਮਲਾ ਹੋਇਆ। ਅੱਜ ਸਵੇਰ ਤੋਂ ਹੀ ਆਪਾਂ ਮੀਡੀਆ ਦੇ ਵਿੱਚ ਸਾਰੀਆਂ ਇਹ ਖਬਰਾਂ ਦੇਖ ਰਹੇ ਹਾਂ। ਇੱਕ ਖਬਰ ਹੋਰ ਵੀ ਨਾਲੋਂ ਨਾਲ ਨਿਕਲ ਕੇ ਆਈ ਕਿ ਪਾਕਿਸਤਾਨ ਨੇ ਇੱਕ ਪੂੰਛ ਦੇ ਵਿੱਚ ਹਮਲਾ ਕੀਤਾ ਤੇ ਜਦੋਂ ਉਹ ਹਮਲਾ ਕੀਤਾ ਤਾਂ ਉਹ ਹਮਲਾ ਹੋਇਆ ਉੱਥੋਂ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਦੇ ਵਿੱਚ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਾਫੀ ਨੁਕਸਾਨ ਹੋਇਆ। ਤਿੰਨ ਸਿੱਖ ਦੱਸੇ ਜਾ ਰਹੇ ਨੇ ਕਿ ਸ਼ਹੀਦ ਹੋਏ। ਆਹ ਖਬਰ ਮੈਂ ਵੀ ਸੋਸ਼ਲ ਮੀਡੀਆ ਤੇ ਦੇਖੀ। ਕਈ ਪੋਲੀਟੀਕਲ ਜਿਹੜੇ ਪੰਜਾਬ ਦੇ ਸਿਆਸਤਦਾਨ ਨੇ, ਇਹਨਾਂ ਨੇ ਫੋਟੋਆਂ ਪਾ ਕੇ ਉਹ ਤਿੰਨ ਜਿਹੜੇ ਸਿੱਖ ਮਾਰੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀਆਂ ਵੀ ਦਿੱਤੀਆਂ ਨੇ। ਇਹਨਾਂ ਦੇ ਜਿਹੜੇ ਨਾਮ ਨੇ ਉਹ ਅਮਰੀਕ ਸਿੰਘ ਤੇ ਅਮਰਜੀਤ ਸਿੰਘ ਤੇ ਰਣਜੀਤ ਸਿੰਘ। ਤਿੰਨ ਆਹ ਸਿੱਖ ਨੇ ਜਿਹੜੇ ਮਾਰੇ ਗਏ ਨੇ, ਅਮਰੀਕ ਸਿੰਘ, ਅਮਰਜੀਤ ਸਿੰਘ, ਰਣਜੀਤ ਸਿੰਘ। ਅਮਰੀਕ ਸਿੰਘ ਤਾਂ ਦੱਸੇ ਜਾ ਰਹੇ ਨੇ ਕਿ ਗੁਰਦੁਆਰਾ ਸਾਹਿਬ ਦੇ ਉਹ ਗ੍ਰੰਥੀ ਸੀ, ਜਿਨ੍ਹਾਂ ਦੀ ਜਾਨ ਚਲੀ ਗਈ। ਉੱਥੋਂ ਦੀ ਕੁਝ ਵੀਡੀਓ ਵੀ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਨੇ, ਦੱਸੀਆਂ ਜਾ ਰਹੀਆਂ ਨੇ ਕਿ ਜਿਹੜੀ ਆਹ ਵੀਡੀਓ ਤੇ ਫੋਟੋਜ਼ ਹੈਗੀ ਹੈ, ਇਹ ਉਸ ਏਰੀਏ ਦੀ ਫੋਟੋਜ਼ ਹੈ ਜਿੱਥੇ ਕਾਫੀ ਨੁਕਸਾਨ ਜਿਹੜਾ ਹੋਇਆ ਉਹ ਦਿਖ ਰਿਹਾ। ਕਾਫੀ ਆਲੇ ਦੁਆਲੇ ਗੱਡੀ ਖੜ੍ਹੀ ਆ ਇੱਕ, ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਉਹ ਵੀ ਸ਼ਾਇਦ ਉਹਦੇ 'ਚ ਨੁਕਸਾਨੀ ਗਈ ਹੈ। ਇਹ ਜਵਾਬੀ ਕਾਰਵਾਈ ਦੱਸੀ ਜਾ ਰਹੀ ਹੈ ਜਿਹੜੀ ਆਹ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਨੇ ਆਹ ਕਾਰਵਾਈ ਕੀਤੀ ਆ ਤੇ ਜਿਹਦੇ 'ਚ ਤਿੰਨ ਜਿਹੜੇ ਸਿੱਖ ਨੇ ਉਹ ਸਿੱਖ ਆਪਣੀ ਜਾਨ ਗੁਆ ਚੁੱਕੇ ਨੇ। ਇੱਕ ਤਾਂ ਜਿਵੇਂ ਮੈਂ ਦੱਸਿਆ ਕਿ ਅਮਰੀਕ ਸਿੰਘ ਸੀ ਜਿਹੜੇ, ਉਹ ਅਮਰੀਕ ਸਿੰਘ ਤਾਂ ਗੁਰਦੁਆਰਾ ਦੇ ਗ੍ਰੰਥੀ ਦੱਸੇ ਜਾ ਰਹੇ ਸੀ, ਅਮਰਜੀਤ ਸਿੰਘ ਤੇ ਰਣਜੀਤ ਸਿੰਘ ਇਹ ਆਪਣੀ ਤੁਸੀਂ ਕਹਿ ਸਕਦੇ ਹੋ ਕਿ ਇਹ ਲੋਕ ਇਸ ਹਮਲੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਬੀਤੀ ਰਾਤ ਹੀ ਭਾਰਤ ਸਰਕਾਰ ਨੇ, ਜਿਵੇਂ ਮੈਂ ਦੱਸਿਆ ਕਿ ਉੱਧਰ ਹਮਲਾ ਕੀਤਾ ਸੀ, ਉਸ ਦੇ ਜਵਾਬ ਦੇ ਵਿੱਚ ਜਵਾਬੀ ਕਾਰਵਾਈ ਕਿਹਾ ਜਾ ਰਿਹਾ ਪਾਕਿਸਤਾਨ ਨੇ। ਫਿਲਹਾਲ ਹਜੇ ਕੋਈ ਗੱਲ ਅੱਗੇ ਤਾਂ ਨਹੀਂ ਵਧੀ ਹੈਗੀ। ਅੱਜ ਦਾ ਜਿਹੜਾ ਦਿਨ ਹੈ, ਜਿਵੇਂ ਹੁਣ ਸ਼ਾਮ ਦਾ ਵੇਲਾ ਹੋ ਗਿਆ, 5 ਵੱਜ ਚੁੱਕੇ ਨੇ, ਮੌਕ ਡਰਿਲ ਜਾਂ ਹੋਰ ਸਾਇਰਨ, ਇਹ ਸਾਰਾ ਕੁਝ ਇੱਧਰ ਆਪਣੇ ਪੰਜਾਬ ਜਾਂ ਹਿੰਦੁਸਤਾਨ ਦੇ ਕਈ ਰਾਜਾਂ ਦੇ ਵਿੱਚ ਇਹ ਜਿਹੜੀਆਂ ਪ੍ਰਸ਼ਾਸਨ ਨੇ ਜਿਹੜੀ ਗਤੀਵਿਧੀਆਂ ਦੱਸੀ ਹੋਈਆਂ ਨੇ, ਉਹ ਗਤੀਵਿਧੀਆਂ ਹੋਣਗੀਆਂ। ਇਹ ਵੀਡੀਓ ਮੈਂ ਸਿਰਫ ਤੇ ਸਿਰਫ ਇਸ ਕਰਕੇ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਤਿੰਨ ਪਰਿਵਾਰ ਉਜੜ ਗਏ ਜਦੋਂ ਪਾਕਿਸਤਾਨ ਨੇ ਇੱਥੇ ਹਮਲਾ ਕੀਤਾ। ਜਦੋਂ ਪਾਕਿਸਤਾਨ ਤੋਂ ਪਹਿਲਾਂ ਅੱਤਵਾਦੀ ਆਏ, ਉਹਨਾਂ ਨੇ 26 ਪਰਿਵਾਰ ਉਜਾੜ ਤੇ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ। 25 ਪਰਿਵਾਰ ਤਾਂ ਮਤਲਬ ਤੁਹਾਡੇ ਸਾਹਮਣੇ ਇੱਕ ਸਥਾਨਕ ਬੰਦਾ ਉੱਥੇ ਧਰਮ ਪੁੱਛ ਕੇ ਗੋਲੀਆਂ ਮਾਰੀਆਂ, ਜਿਵੇਂ ਉੱਥੋਂ ਤੋਂ ਬਚੇ ਲੋਕਾਂ ਨੇ ਦੱਸਿਆ, ਉਹ ਸਾਰਾ ਕੁਝ ਸੀ ਆਹ। ਤੇ ਹੁਣ ਫਿਰ ਤਿੰਨ ਜਿਹੜੇ ਲੋਕ ਨੇ, ਤਿੰਨ ਜਿਹੜੇ ਸਿੱਖ ਨੇ, ਉਹ ਸਿੱਖ ਆਪਣੀ ਜਾਨ ਜਿਹੜੀ ਨੇ ਉਹ ਗਵਾ ਚੁੱਕੇ ਨੇ। ਬੜਾ ਅਫਸੋਸ ਹੈ, ਮਨ ਵੀ ਦੁਖੀ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਆਪਣੇ ਸਾਹਮਣੇ ਆਉਂਦੀਆਂ ਨੇ ਕਿ ਨਿਰਦੋਸ਼ ਲੋਕ ਇੱਦਾਂ ਮਾਰੇ ਜਾਂਦੇ ਨੇ, ਭਾਵੇਂ ਉਹ ਪਹਿਲਗਾਮ ਦੇ ਵਿੱਚ ਹੋਵੇ ਜੰਮੂ ਕਸ਼ਮੀਰ ਦੇ ਵਿੱਚ ਜਾਂ ਫਿਰ ਇੱਥੇ ਹੋਵੇ ਉਹ। ਸੋ ਸਤਿ ਸ਼੍ਰੀ ਅਕਾਲ ਦੋਸਤੋ।